ਦੁਨੀਆ ਬਾਰੇ ਜਿਹੜੀ ਸਮਝ ਹੈ, ਉਹਦਾ ਤਰੀਕਾ ਕਿੰਨਾ ਸਾਡਾ ਹੈ। ਜੇ ਸੱਤਰ ਸਾਲ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਪੰਜਾਬ ਦੀ ਵੰਡ ਧਰਮ ਦੇ ਨਾਂ ਤੇ ਨਹੀਂ ਸੀ ਹੋਈ, ਬੋਲੀ ਦੇ ਨਾਂ ਤੇ ਵੀ ਨਹੀਂ ਸੀ ਹੋਈ, ਉਹ ਲਿਪੀ ਨੂੰ ਲੈ ਕੇ ਹੋਈ ਸੀ, ਤਾਂ ਸਾਡੀ ਸਮਰੱਥਾ ਕਿੰਨੀ ਹੈ ਆਉਣ ਵਾਲੇ ਸਮੇਂ ਨੂੰ ਸਮਝਣ ਦੀ? ਅਸੀਂ ਚੀਜ਼ਾਂ ਨੂੰ ਵੇਖਣ ਦਾ, ਮਹਿਸੂਸਣ ਦਾ ਜਿਹੜਾ ਕੰਮ ਹੈ, ਉਹ ਕਿਸ ਵਿਧ ਕਰਦੇ ਹਾਂ, ਉਹ ਵਿਧ ਹੀ ਵਿਆਕਰਣ ਹੈ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਇੱਕ ਸ਼ਬਦ A I, artificial intelligence. ਅਸੀਂ ਹਾਲੇ ਉਹਦਾ ਨਾਂ ਧਰਨਾ। ਜਿਹੜੀ ਚੀਜ਼ ਨੂੰ ਦੁਨੀਆ 'ਚ ਆਇਆ ਪੰਜਾਹ ਸਾਲ ਤੋਂ ਉੱਤੇ ਸਮਾਂ ਹੋ ਗਿਆ ਕਿ ਜੇ ਮਸ਼ੀਨ ਵਿਗਿਆਨ ਪੜ੍ਹੇ ਤਾਂ ਸਾਰੀ ਦੁਨੀਆ ਦੀ ਇੱਕ ਬੋਲੀ ਹੋ ਜਾਊਗੀ। ਇਹ ਮਸਲਾ ਆਰਟੀਫਿਸ਼ੀਅਲ ਇੰਟੈਲੀਜੈਂਸ ਲਈ ਸੀ। ਜਿਹੜਾ ਅੱਜ ਅਸੀਂ ਵਿਆਕਰਣ ਪੜ੍ਹਦੇ ਹਾਂ, ਉਹ ਉਹਦੀਆਂ ਜੜ੍ਹਾਂ 'ਚ ਹੈਗਾ। ਤਾਂ ਜਿੰਨੀ ਸਾਨੂੰ ਸਮਝ ਵਿਆਕਰਣ ਬਾਰੇ ਹੈ, ਇਹ ਮੰਨ ਲਓ ਸਾਨੂੰ ਓਨੀ ਦੁਨੀਆ ਬਾਰੇ। ਜਾਣਕਾਰੀ ਇਕੱਠੀ ਕਰਨੀ, ਡਾਟਾ ਆਪਣੇ ਆਪ ਕੁਝ ਨਹੀਂ ਹੈ। ਤੁਹਾਡੇ ਅੰਦਰ ਐਲਗੋ ਕਿਹੜੀ ਚੱਲਦੀ ਹੈ, ਤੁਹਾਡੇ ਅੰਦਰ ਮੈਥਡ ਕੀ ਹੈ। ਪਹਿਲਾਂ ਕਿਹਾ ਹੋਇਆ ਕਿ ਮਨੁੱਖ ਦੀ ਜਿਹੜੀ ਦਾਰਸ਼ਨਿਕ ਸਮਝ ਹੈ, ਉਹਦੀਆਂ ਜੜ੍ਹਾਂ ਹੀ ਵਿਆਕਰਣ 'ਚ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਇੱਕ ਸ਼ਬਦ A I, artificial intelligence. ਚਲੋ ਕੋਈ ਉਹਨੂੰ ਬਿਜਲ ਬੁੱਧ ਕਹਿ ਲੈਂਦਾ ਸਾਡੇ, ਕੋਈ ਉਹਨੂੰ ਮਸਨੂਈ ਬੁੱਧੀ ਕਹਿੰਦਾ। ਇਹ ਸਾਡੀ ਹਜੇ ਭੱਜ ਦੌੜ ਆ, ਅਸੀਂ ਹਾਲੇ ਉਹਦਾ ਨਾਂ ਧਰਨਾ। ਜਿਹੜੀ ਚੀਜ਼ ਨੂੰ ਦੁਨੀਆ 'ਚ ਆਇਆ ਪੰਜਾਹ ਸਾਲ ਤੋਂ ਉੱਤੇ ਸਮਾਂ ਹੋ ਗਿਆ। ਹੁਣ ਇਹਦਾ ਬੋਲੀ ਨਾਲ ਕੀ ਸੰਬੰਧ ਹੈ, ਥੋੜ੍ਹਾ ਜਿਹਾ ਪਿੱਛੇ ਜਾ ਕੇ ਜਿਹੜੇ ਪੰਜਾਬੀ ਪੜ੍ਹਾਉਂਦੇ ਨੇ ਇੱਥੇ, ਉਹ ਜਾਣਦੇ ਹੋਣਗੇ ਤਿੰਨ ਬੰਦਿਆਂ ਦਾ ਨਾਂ। ਇੱਕ ਬੰਦੇ ਦਾ ਨਾਂ ਹੈ ਫਰਦੀਨਾ ਦਾ ਸਸਿਊਰ, ਦੂਜਾ ਹੈ ਲੁਡਵਿਗ ਵਿਟਜਨਸਟੇਨ, ਤੀਜਾ ਹੈ ਬੈਂਜਾਮਿਨ ਬੋਰਫਲੀ। ਤੇ ਇਹ ਤਿੰਨ ਬੰਦੇ ਜਿਹੜੇ ਇਹ ਲਗਭਗ ਪਿਛਲੀ ਸਦੀ ਦੇ ਸ਼ੁਰੂ 'ਚ ਹੋਏ, ਇਹਨਾਂ ਨੇ ਬੋਲੀ ਦੇ ਮਸਲੇ ਤੇ ਇਹ ਕੰਮ ਕੀਤਾ ਕਿ ਉਹਨਾਂ ਨੇ ਭਾਸ਼ਾ ਵਿਗਿਆਨ ਪੜ੍ਹਾਉਣਾ ਕਿਉਂ ਔਖਾ ਸਾਡੇ ਇੱਥੇ, ਜਿਹੜਾ ਕਹਿ ਕੇ ਗਏ ਭਾਈ ਸਾਹਿਬ ਹੁਣੀ, ਉਹ ਤਾਂ ਔਖਾ ਹੈ ਕਿ ਅਸੀਂ ਪੜ੍ਹਾ ਰਹੇ ਹਾਂ ਫਰਦੀਨੇ ਸਸਿਓਰ ਦੇ ਹਿਸਾਬ ਵਾਲਾ ਭਾਸ਼ਾ ਵਿਗਿਆਨ। ਉਹ ਬਣਾਇਆ ਸੀ ਮਸ਼ੀਨ ਨੂੰ ਪੜ੍ਹਾਉਣ ਵਾਸਤੇ ਕਿ ਜੇ ਮਸ਼ੀਨ ਵਿਗਿਆਨ ਪੜ੍ਹੇ ਤਾਂ ਸਾਰੀ ਦੁਨੀਆ ਦੀ ਇੱਕ ਬੋਲੀ ਹੋ ਜਾਊਗੀ। ਇਹ ਮਸਲਾ ਆਰਟੀਫਿਸ਼ੀਅਲ ਇੰਟੈਲੀਜੈਂਸ ਲਈ ਸੀ। ਜਿਹੜਾ ਅੱਜ ਅਸੀਂ ਵਿਆਕਰਣ ਪੜ੍ਹਦੇ ਹਾਂ, ਉਹ ਉਹਦੀਆਂ ਜੜ੍ਹਾਂ 'ਚ ਹੈਗਾ। ਜੋ ਲੁਡਵਿਗ ਵਿਟਜਨਸਟਾਈਨ ਦੀ ਕਿਤਾਬ ਆ ਜਿਹੜੀ, ਉਹਦੀ ਸਭ ਤੋਂ ਔਖੀ ਮੰਨੀ ਜਾਂਦੀ ਦੁਨੀਆ ਦੇ ਵਿੱਚ, ਉਹ ਤਾਂ ਹੀ ਮੰਨੀ ਜਾਂਦੀ ਹੈ। ਉਹ ਕੋਸ਼ਿਸ਼ ਇਹ ਕਰ ਰਿਹਾ ਕਿ ਬੰਦੇ ਦਾ ਜਿਹੜਾ ਦਾਰਸ਼ਨਿਕ ਸਮਝ ਆ ਬੰਦੇ ਦੀ ਜਿਹੜੀ, ਉਹਨੂੰ ਕਿਵੇਂ ਅਸੀਂ ਢਾਲ ਲਈਏ ਮਸ਼ੀਨ ਦੇ ਵਿੱਚ। ਤਾਂ ਅੱਜ ਅਸੀਂ ਜਿਹੜੀ ਆ ਭਵਿੱਖ ਦੀ ਗੱਲ ਕਰਨੀ ਹੈ, ਉਹਦੇ 'ਚ ਸਭ ਤੋਂ ਸੋਹਣਾ ਸਵਾਲ ਜਿਹੜਾ ਇੱਥੇ ਸਹਿ ਸੁਭਾਅ ਬੋਲਤਾ ਕਿ ਵਿਆਕਰਣ ਬਹੁਤ ਰੁੱਖਾ ਵਿਸ਼ਾ ਹੈ। ਸਾਡੇ ਬਹੁਤ ਵੱਡੇ ਹਿੱਸੇ ਦੇ ਮਨ 'ਚ ਵਸਿਆ ਹੋਇਆ ਸਵਾਲ ਹੈ। ਜਦੋਂ ਮੈਂ ਬੀਏ ਕਰਦਾ ਸੀ, ਸਾਡੇ ਪੜ੍ਹਾਉਣ ਵਾਲਿਆਂ ਨੇ ਸਾਨੂੰ ਖੜ੍ਹ ਕੇ ਕਿਹਾ, ਸਾਡੇ ਪ੍ਰੋਫੈਸਰ ਨੇ, ਕਹਿੰਦਾ ਯਾਰ ਜਿਹੜੀ ਵਿਆਕਰਨ ਹੈ ਇਹ ਤੁਸੀਂ ਆਪੇ ਹੀ ਪੜ੍ਹ ਲਿਓ, ਮੈਨੂੰ ਨਾ ਆਉਂਦੀ ਨਹੀਂ ਹੈ। ਚਲੋ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਪੜ੍ਹਾਉਣ ਵਾਲੇ ਹੋ, ਜੇ ਤੁਹਾਨੂੰ ਨਹੀਂ ਆਉਂਦੀ ਤੇ ਅਸੀਂ ਕਿੱਦਾਂ ਪੜ੍ਹ ਲਾਂਗੇ? ਉਹ ਕਹਿੰਦੇ ਯਾਰ ਗੱਲ ਤਾਂ ਤੇਰੀ ਠੀਕ ਹੈ, ਪਰ ਹੁਣ ਆਪਾਂ ਇਸ ਮੌਕੇ ਦੋਨੇ ਇੱਕੋ ਜਿਹੇ ਹਾਂ। ਜਦੋਂ ਤੁਸੀਂ ਵੇਦਾਂ ਨੂੰ ਪੜ੍ਹਨ ਦੀ ਸ਼ਰਤ ਵੇਖਦੇ ਹੋ ਤਾਂ ਉਹ 'ਚ ਲਿਖੀ ਹੋਈ ਹੈ ਕਿ ਜਿਹਨੇ ਵੇਦ ਪੜ੍ਹਨਾ ਉਹਨੂੰ ਛੇ ਚੀਜ਼ਾਂ ਆਉਂਦੀਆਂ ਹੋਣ, ਉਹਦੇ 'ਚ ਵਿਆਕਰਣ ਇੱਕ ਹੈ। ਜਦੋਂ ਇਹ ਕਹਿਣਾ ਸ਼ੁਰੂ ਹੋਇਆ ਕਿ ਬੰਦਾ ਕੀ ਹੈ, ਸਮਾਜਿਕ ਜੀਵ ਹੈ, ਸੋਸ਼ਲ ਐਨੀਮਲ, ਫਿਰ ਪਤਾ ਲੱਗਿਆ ਬਾਂਦਰ ਵੀ ਬਹੁਤ ਇਕੱਠੇ ਰਹਿੰਦੇ ਨੇ, ਸ਼ੇਰ ਵੀ ਇਕੱਠੇ ਰਹਿੰਦੇ ਨੇ, ਵੀ ਨਹੀਂ ਸਮਾਜਿਕਤਾ ਬਾਕੀ ਜੀਵਾਂ 'ਚ ਵੀ ਹੈ। ਫਿਰ ਕਹਿਣ ਲੱਗੇ ਬੰਦਾ ਹੈ ਟਾਕਟਿਵ ਜੀਵ। ਬਾਅਦ 'ਚ ਪਤਾ ਲੱਗਿਆ ਵੀ ਬਾਕੀ ਵੀ ਤਾਂ ਬੋਲਦੇ ਯਾਰ, ਸੁਨੇਹਾ ਤਾਂ ਦਿੰਦੇ ਨੇ। ਤਾਂ ਫਰੈਂਕ ਪਾਮਰ ਕਹਿੰਦਾ ਵੀ ਬੰਦਾ ਹੈ ਗ੍ਰਾਮੈਟਿਕਾ ਜੀਵ, ਬੰਦਾ ਵਿਆਕਰਣਕ ਜੀਵ ਹੈ। ਇਸ ਕਰਕੇ ਜਿਹੜਾ ਭਵਿੱਖ ਵਾਲਾ ਸਵਾਲ ਹੈ, ਜਿਹੜਾ ਸਾਡਾ ਨੇੜਲਾ ਵਰਤਮਾਨ ਹੈ, ਜਿਹੜਾ ਸਾਡਾ ਭੂਤਕਾਲ ਹੈ, ਉਹਦੇ 'ਚ ਬੜਾ ਬੁਨਿਆਦੀ ਸੂਤਰ ਵਿਆਕਰਣ ਹੈ। ਤਾਂ ਜਿੰਨੀ ਸਾਨੂੰ ਸਮਝ ਵਿਆਕਰਣ ਬਾਰੇ ਹੈ, ਇਹ ਮੰਨ ਲਓ ਸਾਨੂੰ ਓਨੀ ਦੁਨੀਆ ਬਾਰੇ ਹੈ। ਜਾਣਕਾਰੀ ਇਕੱਠੀ ਕਰਨੀ, ਡਾਟਾ ਆਪਣੇ ਆਪ ਕੁਝ ਨਹੀਂ ਹੈ। ਤੁਹਾਡੇ ਅੰਦਰ ਐਲਗੋ ਕਿਹੜੀ ਚੱਲਦੀ ਹੈ, ਤੁਹਾਡੇ ਅੰਦਰ ਮੈਥਡ ਕੀ ਹੈ, ਅਸੀਂ ਚੀਜ਼ਾਂ ਨੂੰ ਵੇਖਣ ਦਾ, ਮਹਿਸੂਸਣ ਦਾ ਜਿਹੜਾ ਕੰਮ ਹੈ, ਉਹ ਕਿਸ ਵਿਧ ਕਰਦੇ ਹਾਂ, ਉਹ ਵਿਧ ਹੀ ਵਿਆਕਰਣ ਹੈ। ਜਦੋਂ ਮੈਂ ਪੀ ਐਚ ਡੀ ਕਰਨੀ ਸੀ ਗੁਰਬਾਣੀ ਵਿਆਕਰਣ ਤੇ, ਮੇਰੇ ਦੋ ਉਸਤਾਦ ਸੀ, ਦੋ ਗਾਈਡ ਸੀ ਮੇਰੇ, ਇੱਕ ਧਰਮ ਦੇ ਸੀਗੇ, ਇੱਕ ਭਾਸ਼ਾ ਵਿਗਿਆਨ ਦੇ ਸੀਗੇ। ਜਿਹੜੇ ਧਰਮ ਦੇ ਸੀ ਉਹ ਮੈਨੂੰ ਕਹਿੰਦੇ ਰਹੇ, ਤੂੰ ਕਰਦਾ ਤਾਂ ਕਰ ਲੈ ਪੀ ਐਚ ਡੀ, ਪਰ ਬਾਣੀ ਦਾ ਵਿਆਕਰਣ ਹੁੰਦਾ ਨਹੀਂ ਹੈ। ਮੈਂ ਉਹਨੂੰ ਕਹਿੰਦਾ ਰਿਹਾ ਵੀ ਸਰ, ਤੁਸੀਂ ਵਿਆਕਰਣ ਦੇ ਅਰਥ ਗਲਤ ਪੜ੍ਹ ਗਏ, ਵੀ ਅਸੀਂ ਜੋ ਸਮਝਦੇ ਹਾਂ ਕਿ ਵਿਆਕਰਣ ਇਹ ਹੁੰਦਾ ਹੈ ਵੀ ਔਂਕੜ ਸਿਹਾਰੀ ਲੱਗੀ ਹੈ ਉਹੀ ਵਿਆਕਰਣ ਹੈ, ਇਹ ਨਹੀਂ ਹੁੰਦਾ ਵਿਆਕਰਣ। ਪਹਿਲਾਂ ਕਿਹਾ ਹੋਇਆ ਕਿ ਮਨੁੱਖ ਦੀ ਜਿਹੜੀ ਦਾਰਸ਼ਨਿਕ ਸਮਝ ਹੈ, ਉਹਦੀਆਂ ਜੜ੍ਹਾਂ ਹੀ ਵਿਆਕਰਣ 'ਚ ਨੇ। ਬੈਂਜਾਮਿਨ ਵੋਰਫਲੀ ਇਹੀ ਗੱਲ ਲੈ ਕੇ ਆਇਆ ਸੀ ਕਿ ਕਿਸੇ ਥਾਂ ਦੇ ਲੋਕਾਂ ਦਾ ਵਿਆਕਰਣ ਉਹਨਾਂ ਦੇ ਸੁਭਾਅ ਦੇ ਅਨੁਕੂਲ ਹੁੰਦਾ ਹੈ। ਕਿਰਿਆ ਵਿਚਾਲੇ ਲੱਗੂ ਕਿ ਪਿੱਛੇ ਲੱਗੂ ਕਿ ਪਹਿਲਾਂ ਆਊਗੀ, ਇਹ ਲੋਕਾਂ ਦੀ ਸੱਭਿਆਚਾਰਕ ਹਸਤੀ, ਉਦੋਂ ਗਾਹਾਂ ਉਹਨਾਂ ਦੀ ਸੱਭਿਅਤਾ ਦੀ ਹਸਤੀ ਦੇ ਵਿੱਚ ਵਸਿਆ ਹੋਇਆ ਕੰਮ। ਜਿਵੇਂ ਬੰਦਿਆਂ ਨੂੰ ਜ਼ਿੰਦਗੀ ਦਿਸਦੀ ਹੈ, ਉਹ ਵਿਆਕਰਣ ਨਾਲ ਬੱਝੀ ਹੋਈ ਹੁੰਦੀ। ਅੱਖਰ ਵੀ, ਸ਼ਬਦ ਵੀ ਤੇ ਸਾਰੇ ਜਿਹੜੇ ਆਕਾਰ ਨੇ ਲੀੜਿਆਂ ਕੱਪੜਿਆਂ ਦੇ, ਉਹ ਇੱਕ ਸਮੁੱਚੇ ਰੂਪ ਦੇ ਵਿੱਚ ਵਿਆਕਰਣ ਹੈ। ਤੇ ਜਦੋਂ ਅਸੀਂ ਗਾਹਾਂ ਨੂੰ ਗੱਲ ਕਰਨੀ ਹੈ ਵੀ ਏ ਆਈ ਹੈ ਜਾਂ ਸਾਡੀ ਬੋਲੀ ਦਾ ਭਵਿੱਖ ਹੈ ਜਿਹੜਾ, ਉਹ ਇੱਥੇ ਨਹੀਂ ਬੱਝਿਆ ਕਿ ਪੰਜਾਬੀ 'ਚ ਕਿੰਨੀਆਂ ਕਿਤਾਬਾਂ ਛਪਦੀਆਂ ਨੇ ਜਾਂ ਪੰਜਾਬੀ 'ਚ ਕਿੰਨੇ ਬੰਦੇ ਪੜ੍ਹਦੇ ਨੇ। ਦੁਨੀਆ ਬਾਰੇ ਜਿਹੜੀ ਸਮਝ ਹੈ, ਉਹਦਾ ਤਰੀਕਾ ਕਿੰਨਾ ਸਾਡਾ ਹੈ, ਉਹਦਾ ਤਰੀਕਾ ਕਿੰਨਾ ਸਾਡਾ ਹੈ। ਜੇ ਸੱਤਰ ਸਾਲ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਪੰਜਾਬ ਦੀ ਵੰਡ ਧਰਮ ਦੇ ਨਾਂ ਤੇ ਨਹੀਂ ਸੀ ਹੋਈ, ਬੋਲੀ ਦੇ ਨਾਂ ਤੇ ਵੀ ਨਹੀਂ ਸੀ ਹੋਈ, ਉਹ ਲਿਪੀ ਨੂੰ ਲੈ ਕੇ ਹੋਈ ਸੀ, ਤਾਂ ਸਾਡੀ ਸਮਰੱਥਾ ਕਿੰਨੀ ਹੈ ਆਉਣ ਵਾਲੇ ਸਮੇਂ ਨੂੰ ਸਮਝਣ ਦੀ?